ਜਿਹੜੀ ਦਿੱਲੀ ਸਰਕਾਰ ਹੈ ਨਾ ਅੱਜ ਤੱਕ ਸਮਝ ਨਹੀਂ ਪਈ ਕਿ ਇਹਦੀ ਗੁਰੂ ਕਰਨਾਲ ਬਣਦੀ ਕਿਉਂ ਨਹੀਂ ਮੈਂ ਮੋਦੀ ਮਾਦੀ ਦੀ ਗੱਲ ਨਹੀਂ ਕਰਦਾ ਨਾਥੀ ਸੁ ਮੋਦੀ ਹੋ ਗਿਆ ਮੈਂ ਇਹਦੀ ਗੱਲ ਨਹੀਂ ਜ਼ਿਕਰ ਰਿਹਾ ਆਪਾਂ ਪੜਦੇ ਬਾਬੇ ਕੇ ਬਾਬਰ ਕੇ ਦੂ ਕਿ ਇਹ ਆਪ ਪਰਮੇਸ਼ਰ ਸੋ ਇਤਿਹਾਸ ਵਿੱਚ ਘਟਨਾ ਹੈ ਕਿ ਲਾਹੌਰ ਸ਼ਹਿਰ ਨੂੰ ਬਾਬਰ ਨੇ ਅੱਗ ਲਾਈ ਇੱਕ ਗੁਰੂ ਦਾ ਲਾਲ ਉਹ ਅੱਗ ਬੁਝਾ ਰਿਹਾ ਹੈ ਹੈ ਉਹ ਗਬਰੂ ਤੇ ਸੋਨਾ ਬੜਾ ਲੱਗਦਾ ਤੇ ਮਲਾਜ਼ਮ ਕਹਿਣ ਲੱਗੇ ਪੁੱਤਰਾ ਇਹ ਕੰਮ ਨਾ ਕਰ ਕਹਿੰਦਾ ਕਿਉਂ ਕਹਿੰਦੇ ਤੈਨੂੰ ਪਤਾ ਹੋਣਾ ਚਾਹੀਦਾ ਕਿ ਇਹ ਬਾਬਰ ਨੇ ਅੱਗ ਲਾਈ ਹੈ ਤੇ ਕਹਿਣ ਲੱਗਾ ਕੀ ਕਰਾਂ ਡਿਊਟੀਆਂ ਨੇ ਤੁਹਾਡਾ ਕੰਮ ਅੱਗ ਲਾਉਣਾ ਤੇ ਸਾਡਾ ਕੰਮ ਬੁਝਾਉਣਾ ਹੈ ਦਿੱਲੀ ਦਾ ਕੰਮ ਅੱਗ ਲਾਉਣਾ ਹੈ ਤੇ ਬਾਬੇ ਦਾ ਕੰਮ ਅੱਗ ਬੁਝਾਉਣਾ ਹੈ ਇਹਨਾਂ ਨੇ ਬਾਬੇ ਨਾਨਕ ਨੂੰ ਕੈਦ ਕੀਤਾ ਕਹਿਣ ਲੱਗੇ ਚੱਕੀ ਫੇਰ ਬਾਬਾ ਨਾਨਕ ਵਿੱਚ ਕੀ ਕਮਜ਼ੋਰੀ ਹੈ ਤੇ ਕੀ ਆਇਬ ਹੈ ਦਿੱਲੀ ਵਾਲੇ ਕਰੋਰ ਸਾਹਿਬ ਆਏ ਅਕਬਰ ਦੇ ਪਿਓ ਨੇ ਤਲਵਾਰ ਕਢ ਲਈ ਕਿਉਂਕਿ ਲੀਡਰਾਂ ਨੂੰ ਇੱਕ ਬਿਮਾਰੀ ਹੁੰਦੀ ਜਦੋਂ ਆਉਣ ਤੇ ਲੋਕੀ ਜਕਾਰੇ ਛੜਨ ਬੜੀ ਭੈੜੀ ਬਿਮਾਰੀ ਜੀ ਲੀਡਰਾਂ ਨੂੰ ਜਿਵੇਂ ਆਪਾਂ ਕਹੀ ਕਹਨੇ ਵੀ ਮੈਂ ਫਲਾਣੀ ਜੀ ਦਾ ਸ਼ਕੀਨ ਆ ਤੇ ਲੀਡਰਾਂ ਦੀ ਖਰਾਕ ਤੇ ਸੁੱਕੇ ਜਕਾਰੇ ਇਹ ਜਕਾਰਾ ਛੱਡਣਾ ਤੇ ਛੱਡਿਆ ਕਰੋ ਸਤ ਸ੍ਰੀ ਅਕਾਲ ਇੱਕ ਵੈਗਰੂ ਹੀ ਸਾਤ ਹੈ ਬਾਕੀ ਸਭ ਝੂਠ ਹੈ ਉਹਦਾ ਭਾਵ ਸੀ ਵੀ ਮੈਂ ਗੁਰੂ ਅੰਗਦ ਸਾਹਿਬ ਕੋਲ ਚਲੇ ਉਹਦੇ ਜਕਾਰੇ ਛੱਡਣਗੇ ਤੇ ਗੁਰਦੇਵ ਨੂੰ ਪ੍ਰਵਾਹ ਕਾਦੀ ਹੈ ਇਹ ਐ ਵੱਡਾ ਜਰੂਰ ਕਹਿਣ ਲੱਗੇ ਗੁਰੂ ਅੰਗਦ ਸਾਹਿਬ ਕਹਿਣ ਲੱਗੇ ਉੱਥੋਂ ਤਾਂ ਭੱਜ ਗਿਆ ਸ਼ੇਰ ਸਾਹ ਸੂਰੀ ਕੋਲ ਤੇ ਸਾਡੇ ਕੇ ਤਲਵਾਰਾਂ ਕਢਦਾ ਮੌਕਾ ਸੰਭਾਲ ਲਿਆ ਗੁਰੂ ਕੇ ਚਰਨੀ ਪੈ ਗਿਆ ਇਹ ਸਰਕਾਰਾਂ ਮੌਕੇ ਬੜੇ ਸੰਭਾਲਦੀਆਂ ਨੇ ਕਦੇ ਗੋਲੀਆਂ ਚਲਾਉਂਦੀਆਂ ਤੇ ਕਦੇ ਕਾਨੂੰਨ ਵਾਲੇ ਕਾਗਜ਼ ਪਾੜ ਦਿੰਦੀਆਂ ਨੇ ਆਪ ਹੁਣੇ ਵੇਖਿਆ ਆਪੇ ਕਾਨੂੰਨ ਬਣਾਇਆ ਤੇ ਆਪੇ ਕਾਗਜ਼ ਪਾੜੇ ਤੇ ਮੁੜ ਕੇ ਇਤਨਾ ਦਿਨਾਂ ਤੋਂ ਬਾਅਦ ਮੁੜ ਕੇ ਉੱਤੇ ਫੱਟੇ ਲਾ ਦੇ ਤੇ ਤੇ ਕਿਲਾ ਕਿਤੇ ਸਰਕਾਰਾਂ ਦਾ ਕੰਮ ਹੈ ਪੈਰ ਪੈਰ ਤੇ ਬਦਲਣਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤਤੀ ਤਵੀ ਤੇ ਪਿਠਾਇਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਸ਼ਹੀਦ ਕੀਤਾ ਤੇ ਸਤਿਗੁਰੂ ਹਰਨਾ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਨਾ ਮਲੇਸ਼ ਕੋ ਦਰਸ਼ਨ ਦੇਹਾਂ